ਸਤਿ ਸ੍ਰੀ ਅਕਾਲ। ਅੱਜ ਅਸੀਂ ਗੁਰੂ ਅਮਰਦਾਸ ਜੀ ਦੀ ਬਾਣੀ ਦੇ ਕੁਝ ਅੰਸ਼ਾਂ ਤੇ ਇੱਕ ਡੂੰਘੀ ਵਿਚਾਰ ਕਰਨ ਜਾ ਰਹੇ ਹਾਂ, Light of the Divine Name ਵਿੱਚੋਂ। ਅਤੇ ਇਹਨਾਂ ਵਿੱਚ ਨਾ ਇੱਕ ਇਹੋ ਜਿਹਾ ਵਿਚਾਰ ਹੈ ਜਿਸ ਨੇ ਮੈਨੂੰ ਸੱਚਮੁੱਚ ਰੋਕ ਕੇ ਸੋਚਣ ਲਈ ਮਜਬੂਰ ਕਰ ਦਿੱਤਾ।
ਅੱਛਾ।
ਇੱਕ ਪਾਸੇ ਇੱਕ ਪੜ੍ਹੇ ਲਿਖੇ ਗਿਆਨਵਾਨ ਪੰਡਿਤ ਦਾ ਜ਼ਿਕਰ ਹੈ, ਪਰ ਉਸ ਨੂੰ ਮੂਰਖ ਤੇ ਗਵਾਰ ਕਿਹਾ ਗਿਆ ਹੈ। ਇਹ ਗੱਲ ਥੋੜ੍ਹੀ, ਮਤਲਬ, ਹਜ਼ਮ ਕਰਨੀ ਔਖੀ ਹੈ। ਸਾਡਾ ਮਕਸਦ ਇਸ ਗੱਲ ਦੀ ਤਹਿ ਤੱਕ ਜਾਣਾ ਹੈ ਕਿ ਅਸਲ ਗਿਆਨ ਫਿਰ ਹੈ ਕੀ ਤੇ ਇਹ ਸਦੀਆਂ ਪੁਰਾਣੇ ਸ਼ਬਦ ਅੱਜ ਸਾਡੇ ਲਈ ਕੀ ਮਾਇਨੇ ਰੱਖਦੇ ਨੇ।
ਇਹ ਇੱਕ ਬਹੁਤ ਹੀ ਵਧੀਆ ਸ਼ੁਰੂਆਤੀ ਨੁਕਤਾ ਹੈ, ਕਿਉਂਕਿ ਇਹੀ ਸਾਰੀ ਵਿਚਾਰ ਚਰਚਾ ਦਾ ਕੇਂਦਰ ਹੈ ਇੱਕ ਤਰ੍ਹਾਂ ਨਾਲ। ਇਹ ਬਾਣੀ ਬਾਹਰੀ ਦਿਖਾਵੇ, ਕਰਮਕਾਂਡ ਜਾਂ ਸਿਰਫ ਜਾਣਕਾਰੀ ਇਕੱਠੀ ਕਰਨ ਦੇ ਵਿਰੁੱਧ ਇੱਕ ਬਹੁਤ ਸ਼ਕਤੀਸ਼ਾਲੀ ਦਲੀਲ ਦਿੰਦੀ ਹੈ। ਇਹ ਸਾਨੂੰ ਬਾਹਰ ਦੀ ਭੱਜ-ਦੌੜ ਤੋਂ ਮੋੜ ਕੇ ਆਪਣੇ ਅੰਦਰ ਝਾਤ ਮਾਰਨ ਲਈ ਕਹਿੰਦੀ ਹੈ। ਅਸੀਂ ਵੇਖਾਂਗੇ ਕਿ ਕਿਵੇਂ ਸਤਿਗੁਰੂ ਦੀ ਸੇਵਾ, ਨਾਮ ਸਿਮਰਨ ਤੇ ਹਉਮੈ ਨੂੰ ਮਾਰਨ ਵਰਗੇ ਸੰਕਲਪ, ਇਹ ਸਾਰੇ ਆਪਸ ਵਿੱਚ ਜੁੜਦੇ ਨੇ ਤੇ ਇੱਕ ਇਹੋ ਜਿਹਾ ਰਸਤਾ ਬਣਾਉਂਦੇ ਨੇ ਜੋ ਸਿਰਫ ਗਿਆਨ ਹੀ ਨਹੀਂ, ਸਗੋਂ ਸ਼ਾਂਤੀ ਤੇ ਸੁੱਖ ਵੱਲ ਲੈ ਜਾਂਦਾ ਹੈ।
ਸ਼ਲੋਕ ਹੈ, ਪੰਡਿਤ ਪੜ੍ਹ ਪੜ੍ਹ ਉੱਚਾ ਕੂਕਦਾ, ਮਾਇਆ ਮੋਹੇ ਪਿਆਰ, ਅੰਦਰ ਬ੍ਰਹਮ ਨ ਚੀਨਈ, ਮਨ ਮੂਰਖ ਗਵਾਰ। ਮੇਰਾ ਸਵਾਲ ਇਹ ਹੈ ਕਿ ਇਹ ਪੜ੍ਹਾਈ ਲਿਖਾਈ ਦੇ ਖਿਲਾਫ ਕਿਉਂ ਲੱਗਦਾ ਹੈ? ਜੇ ਇੱਕ ਵਿਦਵਾਨ ਵੀ ਮੂਰਖ ਹੈ, ਤਾਂ ਕਿਆ ਗਿਆਨ ਹਾਸਲ ਕਰਨ ਦਾ ਕੋਈ ਫਾਇਦਾ ਹੀ ਨਹੀਂ?
ਤੁਸੀਂ ਬਿਲਕੁਲ ਸਹੀ ਨਬਜ਼ ਫੜੀ ਹੈ। ਇਹ ਸਵਾਲ ਲਾਜ਼ਮੀ ਹੈ, ਪਰ ਇੱਥੇ ਬਾਣੀ ਪੜ੍ਹਾਈ ਦੇ ਵਿਰੁੱਧ ਨਹੀਂ, ਬਲਕਿ ਗਿਆਨ ਦੇ ਮਕਸਦ ਦੇ ਵਿਰੁੱਧ ਹੈ। ਧਿਆਨ ਦਿਓ, ਪੰਡਿਤ ਦੀ ਸਮੱਸਿਆ ਇਹ ਨਹੀਂ ਕਿ ਉਹ ਪੜ੍ਹ ਰਿਹਾ ਹੈ। ਸਮੱਸਿਆ ਇਹ ਹੈ ਕਿ ਉਸ ਦਾ ਪਿਆਰ ਮਾਇਆ ਮੋਹ ਵਿੱਚ ਹੈ। ਉਹਦਾ ਗਿਆਨ ਸੱਚ ਨੂੰ ਜਾਣਨ ਲਈ ਨਹੀਂ, ਸਗੋਂ, ਕੀ ਕਹਿੰਦੇ ਨੇ, ਦੁਨਿਆਵੀ ਲਾਭ ਲਈ ਹੈ। ਸ਼ੋਹਰਤ, ਪੈਸਾ, ਇੱਜ਼ਤ।
ਇਹ ਤਾਂ ਬਿਲਕੁਲ ਅੱਜ ਦੇ ਇਨਫਲੂਐਂਸਰ ਕਲਚਰ ਜਾਂ ਥਾਟ ਲੀਡਰ ਵਾਲੀ ਗੱਲ ਹੋ ਗਈ ਹੈ ਨਾ?
ਬਿਲਕੁਲ।
ਕਈ ਲੋਕ ਸੋਸ਼ਲ ਮੀਡੀਆ ਤੇ ਬਹੁਤ ਗਿਆਨ ਸਾਂਝਾ ਕਰਦੇ ਨੇ, ਕਿਤਾਬਾਂ ਦੇ ਹਵਾਲੇ ਦਿੰਦੇ ਨੇ, ਪਰ ਜੇ ਮਕਸਦ ਸਿਰਫ ਫਾਲੋਅਰਸ ਵਧਾਉਣਾ ਜਾਂ ਆਪਣਾ ਬ੍ਰਾਂਡ ਬਣਾਉਣਾ ਹੈ, ਤਾਂ ਕਿਆ ਇਹ ਉਹੀ ਮਾਇਆ ਮੋਹ ਦਾ ਨਵਾਂ ਰੂਪ ਨਹੀਂ?
ਬਿਲਕੁਲ, ਤੁਸੀਂ ਇਸ ਨੂੰ ਬਹੁਤ ਵਧੀਆ ਢੰਗ ਨਾਲ ਅਜੋਕੇ ਸੰਦਰਭ ਵਿੱਚ ਪੇਸ਼ ਕੀਤਾ ਹੈ। ਇਹ ਉਹੀ ਪੰਡਿਤ ਵਾਲੀ ਗੱਲ ਹੈ, ਬਸ ਰੂਪ ਨਵਾਂ ਹੈ। ਉਹ ਜਗਤੂ ਪ੍ਰਬੋਧਦਾ, ਦੁਨੀਆ ਨੂੰ ਉਪਦੇਸ਼ ਦਿੰਦਾ ਹੈ।
ਹਾਂਜੀ।
ਪਰ ਅੰਤਰ ਬ੍ਰਹਮ ਨ ਚੀਨਈ, ਆਪਣੇ ਅੰਦਰ ਬੈਠੇ ਰੱਬ ਨੂੰ ਨਹੀਂ ਪਛਾਣਦਾ। ਉਹ ਦੂਜਿਆਂ ਨੂੰ ਉਹ ਰਸਤਾ ਦੱਸ ਰਿਹਾ ਹੈ ਜਿਸ ਤੇ ਉਹ ਖੁਦ ਇੱਕ ਕਦਮ ਵੀ ਨਹੀਂ ਤੁਰਿਆ।
ਇਸੇ ਲਈ ਉਸ ਦੇ ਜਨਮ ਨੂੰ ਬਿਰਥਾ ਕਿਹਾ ਗਿਆ ਹੈ।
ਹਾਂ, ਕਿਉਂਕਿ ਗਿਆਨ ਹੋਣ ਦੇ ਬਾਵਜੂਦ ਉਸਨੇ ਜੀਵਨ ਦਾ ਅਸਲ ਮਕਸਦ, ਆਤਮ ਪਛਾਣ, ਉਹ ਗੁਆ ਦਿੱਤਾ ਹੈ। ਉਸ ਦਾ ਗਿਆਨ ਇੱਕ ਖਾਲੀ ਭਾਂਡੇ ਵਾਂਗ ਹੈ ਜੋ ਸਿਰਫ ਖੜਕਦਾ ਹੈ।
ਠੀਕ ਹੈ, ਤਾਂ ਅਸੀਂ ਇਹ ਸਥਾਪਿਤ ਕਰ ਲਿਆ ਹੈ ਕਿ ਸਿਰਫ ਬਾਹਰੀ ਗਿਆਨ ਇੱਕ ਧੋਖਾ ਹੋ ਸਕਦਾ ਹੈ, ਇੱਕ ਬੰਦ ਗਲੀ ਵਾਂਗ। ਇਹ ਸੁਣ ਕੇ ਇੱਕ ਸੁਭਾਵਿਕ ਸਵਾਲ ਮਨ ਵਿੱਚ ਆਂਦਾ ਹੈ ਕਿ ਜੇ ਇਹ ਰਸਤਾ ਬੰਦ ਹੈ, ਤਾਂ ਫਿਰ ਅਸਲ ਮੰਜ਼ਿਲ ਵੱਲ ਕਿਹੜੀ ਪਗਡੰਡੀ ਜਾਂਦੀ ਹੈ? ਸਰੋਤ ਸਾਨੂੰ ਸਤਿਗੁਰੂ ਦੀ ਸੇਵਾ ਵੱਲ ਇਸ਼ਾਰਾ ਕਰਦੇ ਜਾਪਦੇ ਹਨ।
ਸਤਿਗੁਰੂ ਸੇਵ ਸੁਖ ਪਾਇਆ, ਸਚ ਨਾਮ ਗੁਣ ਦਾਸ।
ਹਾਂ, ਅਤੇ ਇੱਥੇ ਸੇਵਾ ਸ਼ਬਦ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਹ ਸਿਰਫ ਸਰੀਰਕ ਸੇਵਾ ਤੱਕ ਸੀਮਿਤ ਨਹੀਂ ਹੈ। ਇਸ ਦਾ ਡੂੰਘਾ ਅਰਥ ਹੈ ਗੁਰੂ ਦੀ ਸਿੱਖਿਆ, ਉਸ ਦੇ ਹੁਕਮ ਨੂੰ ਆਪਣੇ ਜੀਵਨ ਵਿੱਚ ਕਮਾਉਣਾ। ਅਗਲੀ ਤੁਕ ਇਸ ਨੂੰ ਹੋਰ ਸਾਫ਼ ਕਰਦੀ ਹੈ: ਗੁਰਮਤਿ ਆਪ ਪਛਾਣਿਆ RAM ਨਾਮ ਪ੍ਰਕਾਸ਼। ਭਾਵ ਗੁਰੂ ਦੀ ਮੱਤ ਤੇ ਚੱਲ ਕੇ ਹੀ ਇਨਸਾਨ ਆਪਣੇ ਅਸਲ ਆਪੇ ਨੂੰ ਪਛਾਣਦਾ ਹੈ।
ਪਰ ਸੇਵਾ ਸ਼ਬਦ ਸੁਣ ਕੇ ਤਾਂ ਆਮ ਤੌਰ ਤੇ ਸਰੀਰਕ ਮਿਹਨਤ ਦਾ ਖਿਆਲ ਆਂਦਾ ਹੈ, ਜਿਵੇਂ ਲੰਗਰ ਵਿੱਚ ਸੇਵਾ ਜਾਂ ਜੋੜੇ ਘਰ ਵਿੱਚ। ਕੀ ਸਰੋਤ ਇਸ ਸਰੀਰਕ ਪੱਖ ਨੂੰ ਪੂਰੀ ਤਰ੍ਹਾਂ ਨਕਾਰਦੇ ਹਨ ਜਾਂ ਫਿਰ ਇਹ ਮਾਨਸਿਕ ਸੇਵਾ ਉਸ ਤੋਂ ਉੱਪਰ ਹੈ?
ਇਹ ਇੱਕ ਬਹੁਤ ਵਧੀਆ ਸਵਾਲ ਹੈ। ਸਰੋਤ ਸਰੀਰਕ ਸੇਵਾ ਨੂੰ ਨਕਾਰਦੇ ਨਹੀਂ, ਬਿਲਕੁਲ ਨਹੀਂ, ਕਿਉਂਕਿ ਉਹ ਨਿਮਰਤਾ ਅਤੇ ਹਉਮੈ ਨੂੰ ਤੋੜਨ ਦਾ ਇੱਕ ਵਧੀਆ ਤਰੀਕਾ ਹੈ। ਪਰ ਇੱਥੇ ਜ਼ੋਰ ਮਾਨਸਿਕ ਅਤੇ ਆਤਮਿਕ ਸੇਵਾ ਤੇ ਹੈ, ਜੋ ਕਿ ਗੁਰੂ ਦੇ ਸ਼ਬਦ ਨੂੰ ਸੁਣਨਾ, ਸਮਝਣਾ
ਅਤੇ ਉਸ ਅਨੁਸਾਰ ਜੀਵਨ ਜਿਉਣਾ।
ਹਾਂਜੀ, ਬਿਲਕੁਲ। ਸਰੀਰਕ ਸੇਵਾ ਉਸ ਵੱਡੀ ਮਾਨਸਿਕ ਸੇਵਾ ਦਾ ਇੱਕ ਹਿੱਸਾ ਹੋ ਸਕਦੀ ਹੈ, ਪਰ ਅਸਲ ਸੇਵਾ ਤਾਂ ਗੁਰੂ ਦੀ ਸਿੱਖਿਆ ਨੂੰ ਮੰਨਣਾ ਹੈ। ਜਦੋਂ ਇਹ ਪਛਾਣ ਹੁੰਦੀ ਹੈ ਤਾਂ ਅੰਦਰ ਰਾਮ ਨਾਮ ਦਾ ਪ੍ਰਕਾਸ਼ ਹੁੰਦਾ ਹੈ। ਇਹ ਉਹ ਅੰਦਰੂਨੀ ਚਾਨਣ ਹੈ ਜਿਸ ਦੀ ਪੰਡਿਤ ਕੋਲ ਘਾਟ ਸੀ।
ਮਤਲਬ ਗੁਰੂ ਇੱਕ ਸ਼ੀਸ਼ੇ ਵਾਂਗ ਹੈ ਜੋ ਸਾਨੂੰ ਉਹ ਦਿਖਾਉਂਦਾ ਹੈ ਜੋ ਅਸੀਂ ਖੁਦ ਨਹੀਂ ਦੇਖ ਪਾ ਰਹੇ। ਅਤੇ ਸਰੋਤ ਇਹ ਵੀ ਕਹਿੰਦੇ ਹਨ ਕਿ ਇਹ ਪ੍ਰਾਪਤੀ ਮਨਹੱਠ ਨਾਲ ਨਹੀਂ ਹੋ ਸਕਦੀ। ਉਹ ਵੇਦਾਂ ਦਾ ਹਵਾਲਾ ਵੀ ਦਿੰਦੇ ਹਨ, ਪੁੱਛੋ ਵੇਦਾਂ ਜਾਏ। ਇਹ ਬੜੀ ਦਿਲਚਸਪ ਗੱਲ ਹੈ ਕਿ ਉਹ ਉਸੇ ਗ੍ਰੰਥ ਦਾ ਹਵਾਲਾ ਦੇ ਰਹੇ ਹਨ ਜਿਸ ਨੂੰ ਪੰਡਿਤ ਪੜ੍ਹ ਰਿਹਾ ਸੀ, ਪਰ ਨਤੀਜਾ ਵੱਖਰਾ ਕੱਢ ਰਹੇ ਹਨ।
ਹਾਂ, ਇਹ ਦਰਸਾਉਂਦਾ ਹੈ ਕਿ ਸਮੱਸਿਆ ਗ੍ਰੰਥ ਵਿੱਚ ਨਹੀਂ, ਸਗੋਂ ਉਸ ਨੂੰ ਪੜ੍ਹਨ ਵਾਲੇ ਦੀ ਨੀਅਤ ਅਤੇ ਤਰੀਕੇ ਵਿੱਚ ਹੈ। ਪੰਡਿਤ ਉਸ ਨੂੰ ਮਨਹੱਠ ਨਾਲ ਪੜ੍ਹ ਰਿਹਾ ਸੀ, ਆਪਣੇ ਹੰਕਾਰ ਅਤੇ ਮਨ ਦੀ ਮਰਜ਼ੀ ਨਾਲ। ਪਰ ਗੁਰਮੁਖ ਉਸੇ ਗਿਆਨ ਨੂੰ ਗੁਰੂ ਦੀ ਅਗਵਾਈ ਵਿੱਚ ਸਮਝਦਾ ਹੈ। ਇਸ ਲਈ ਕਿਹਾ ਗਿਆ ਹੈ ਕਿ ਗੁਰ ਸਬਦੀ ਹਰ ਪਾਈਐ।
ਸਹੀ ਗੱਲ ਹੈ, ਮਾਰਗਦਰਸ਼ਨ ਤੋਂ ਬਿਨਾਂ ਗਿਆਨ ਦਾ ਸਮੁੰਦਰ ਵੀ ਸਾਨੂੰ ਡੁਬੋ ਸਕਦਾ ਹੈ।
ਬਿਲਕੁਲ।
ਇਹ ਸਾਰੀ ਗੱਲਬਾਤ ਸਾਨੂੰ ਇੱਕ ਬਹੁਤ ਵੱਡੀ ਰੁਕਾਵਟ ਵੱਲ ਲੈ ਕੇ ਜਾਂਦੀ ਹੈ, ਜਿਸ ਦਾ ਜ਼ਿਕਰ ਸਰੋਤਾਂ ਵਿੱਚ ਵਾਰ-ਵਾਰ ਆਉਂਦਾ ਹੈ, ਅਹੰਕਾਰ ਜਾਂ ਹਉਮੈ। ਇੱਕ ਸ਼ਲੋਕ ਵਿੱਚ ਇਸ ਨੂੰ ਮਾਰਨ ਵਾਲੇ ਨੂੰ ਸੂਰਾ ਵਰਿਆਮ ਯਾਨੀ ਬਹਾਦਰ ਯੋਧਾ ਕਿਹਾ ਗਿਆ ਹੈ। ਨਾਨਕ ਸੋ ਸੂਰਾ ਵਰਿਆਮ ਜਿਨ ਵਿੱਚੋਂ ਦੁਸ਼ਟ ਅਹੰਕਾਰਨ ਮਾਰਿਆ। ਇਹ ਅਹੰਕਾਰ ਨਾਲ ਲੜਨ ਦੀ ਗੱਲ ਸੁਣਨ ਵਿੱਚ ਬਹੁਤ ਔਖੀ ਲੱਗਦੀ ਹੈ। ਇਹ ਇੱਕ ਜੀਵਨ ਭਰ ਦੀ ਲੜਾਈ ਵਾਂਗ ਹੈ। ਇਹ ਅੰਦਰੂਨੀ ਦੁਸ਼ਮਣ ਇੰਨਾ ਖਤਰਨਾਕ ਕਿਉਂ ਹੈ?
ਕਿਉਂਕਿ ਇਹ ਸਾਡੀ ਪਹਿਚਾਣ ਦਾ ਹਿੱਸਾ ਬਣ ਜਾਂਦਾ ਹੈ। ਬਾਹਰ ਦਾ ਦੁਸ਼ਮਣ ਤਾਂ ਵੱਖਰਾ ਦਿਖਾਈ ਦਿੰਦਾ ਹੈ, ਪਰ ਅਹੰਕਾਰ, ਮੈਂ, ਮੇਰੀ ਦੀ ਭਾਵਨਾ ਸਾਡੇ ਅੰਦਰ ਹੀ ਘਰ ਬਣਾ ਕੇ ਬੈਠੀ ਹੈ। ਇਹ ਸਾਨੂੰ ਹਰ ਵੇਲੇ ਜਤਾਉਂਦੀ ਹੈ ਕਿ ਮੈਂ ਹੀ ਸਭ ਕੁਝ ਕਰ ਰਿਹਾ ਹਾਂ, ਮੇਰੀ ਪ੍ਰਾਪਤੀ ਹੈ, ਮੇਰਾ ਗਿਆਨ ਹੈ। ਇਹ ਉਹੀ ਭਾਵਨਾ ਹੈ ਜੋ ਸਰੋਤਾਂ ਅਨੁਸਾਰ ਮਨਮੁਖ ਨੂੰ ਮੋਹੇ ਵਿਨਾਸ਼ ਕਰਦੀ ਹੈ।
ਮਨਮੁਖ, ਜੋ ਆਪਣੇ ਮਨ ਦੇ ਪਿੱਛੇ ਚੱਲਦਾ ਹੈ, ਇਸੇ ਅਹੰਕਾਰ ਦੀ ਅੱਗ ਵਿੱਚ ਸੜਦਾ ਹੈ। ਮਤਲਬ ਮਨਮੁਖ ਮਰੇ ਅਹੰਕਾਰ।
ਇਹ ਤਾਂ ਉਸ ਤਰ੍ਹਾਂ ਹੋਇਆ ਜਿਵੇਂ ਅਸੀਂ ਆਪਣੀ ਗੱਡੀ ਨੂੰ ਰੋਜ਼ ਬਾਹਰੋਂ ਸਾਫ਼ ਕਰਦੇ ਰਹੀਏ, ਉਸ ਨੂੰ ਪਾਲਿਸ਼ ਕਰਦੇ ਰਹੀਏ, ਪਰ ਇੰਜਨ ਵੱਲ ਕਦੇ ਧਿਆਨ ਹੀ ਨਾ ਦਈਏ।
ਵਾਹ, ਬਹੁਤ ਵਧੀਆ ਉਦਾਹਰਣ।
ਬਾਹਰੋਂ ਸਭ ਚਮਕ ਰਿਹਾ ਹੈ, ਪਰ ਅੰਦਰ ਮਸ਼ੀਨਰੀ ਖਰਾਬ ਹੋ ਰਹੀ ਹੈ। ਪੰਡਿਤ ਵੀ ਇਹੀ ਕਰ ਰਿਹਾ ਸੀ, ਬਾਹਰੀ ਗਿਆਨ ਦੀ ਪਾਲਿਸ਼, ਪਰ ਅੰਦਰ ਅਹੰਕਾਰ ਦਾ ਇੰਜਨ ਖਰਾਬ ਸੀ।
ਬਹੁਤ ਖੂਬਸੂਰਤ ਉਦਾਹਰਣ ਹੈ ਅਤੇ ਇਸ ਇੰਜਨ ਨੂੰ ਠੀਕ ਕਰਨ ਦਾ ਤਰੀਕਾ ਵੀ ਗੁਰੂ ਦਾ ਸ਼ਬਦ ਹੀ ਦੱਸਦਾ ਹੈ। ਇੱਕ ਹੋਰ ਥਾਂ ਤੇ ਲਿਖਿਆ ਹੈ, ਆਪੇ ਨੂੰ ਆਪ ਖਾਏ ਮਨ ਨਿਰਮਲ ਹੋਵੇ। ਜਦੋਂ ਇਨਸਾਨ ਆਪਣੇ ਇਸ ਝੂਠੇ ਆਪੇ ਨੂੰ, ਇਸ ਮੈਂ ਨੂੰ ਖਤਮ ਕਰਦਾ ਹੈ, ਤਾਂ ਹੀ ਉਸ ਦਾ ਮਨ ਸ਼ੁੱਧ ਹੁੰਦਾ ਹੈ।
ਤੇ ਇਹ ਸਮਝ ਗੁਰ ਸ਼ਬਦੀ ਵਿਚਾਰ ਰਾਹੀਂ ਹੀ ਆਉਂਦੀ ਹੈ।
ਹਾਂਜੀ।
ਗੁਰੂ ਦਾ ਸ਼ਬਦ ਸਾਨੂੰ ਸਾਡਾ ਅਸਲ ਕੱਦ ਦਿਖਾਉਂਦਾ ਹੈ ਕਿ ਅਸੀਂ ਉਸ ਬ੍ਰਹਿਮੰਡ ਦੇ ਸਾਹਮਣੇ ਕਿੰਨੇ ਛੋਟੇ ਹਾਂ। ਜਦੋਂ ਇਹ ਅਹਿਸਾਸ ਹੁੰਦਾ ਹੈ ਤਾਂ ਮੈਂ ਆਪਣੇ ਆਪ ਛੋਟੀ ਹੋ ਜਾਂਦੀ ਹੈ। ਇਸ ਮੈਂ ਨੂੰ ਮਾਰਨਾ ਹੀ ਅਸਲ ਸੂਰਮਗਤੀ ਹੈ।
ਤਾਂ ਠੀਕ ਹੈ, ਇਹ ਇੱਕ ਬਹੁਤ ਵੱਡੀ ਲੜਾਈ ਹੈ। ਸਰੋਤਾਂ ਵਿੱਚ ਇਸ ਬਾਰੇ ਕੀ ਦੱਸਿਆ ਗਿਆ ਹੈ ਕਿ ਜੇ ਕੋਈ ਇਸ ਲੜਾਈ ਵਿੱਚ ਸਫਲ ਹੋ ਜਾਂਦਾ ਹੈ ਤਾਂ ਉਸ ਦੀ ਜ਼ਿੰਦਗੀ ਵਿੱਚ ਅਸਲ ਵਿੱਚ ਬਦਲਦਾ ਕੀ ਹੈ? ਕੀ ਇਹ ਸਿਰਫ ਇੱਕ ਮਾਨਸਿਕ ਸ਼ਾਂਤੀ ਹੈ ਜਾਂ ਇਸ ਦੇ ਪ੍ਰਭਾਵ ਹੋਰ ਵੀ ਡੂੰਘੇ ਹਨ? ਮਤਲਬ ਇਸ ਦਾ ਫਲ ਕੀ ਹੈ? ਇਸ ਦਾ ਫਲ ਬਹੁਤ ਡੂੰਘਾ ਅਤੇ ਇਹ ਵਿਆਪਕ ਹੈ। ਇਹ ਸਿਰਫ ਇੱਕ ਛੋਟੀ-ਮੋਟੀ ਖੁਸ਼ੀ ਨਹੀਂ ਹੈ। ਸਰੋਤ ਕਹਿੰਦੇ ਹਨ, ਸਦਾ ਸ਼ਾਂਤ ਸੁਖ ਮਨ ਵਸੈ, ਚੂਕੇ ਕੂਕ ਪੁਕਾਰ।
ਕੂਕ ਪੁਕਾਰ।
ਹਾਂ, ਉਹ ਕੂਕ ਪੁਕਾਰ, ਉਹ ਅੰਦਰੂਨੀ ਸ਼ੋਰ, ਉਹ ਸ਼ਿਕਵੇ ਸ਼ਿਕਾਇਤਾਂ, ਉਹ ਬੇਚੈਨੀ ਜੋ ਸਾਡੀ ਜ਼ਿੰਦਗੀ ਦਾ ਹਿੱਸਾ ਬਣੀ ਰਹਿੰਦੀ ਹੈ, ਉਹ ਹਮੇਸ਼ਾ ਲਈ ਖਤਮ ਹੋ ਜਾਂਦੀ ਹੈ। ਮਨ ਵਿੱਚ ਇੱਕ ਸਥਾਈ ਸ਼ਾਂਤੀ ਅਤੇ ਸੁੱਖ ਦਾ ਵਾਸਾ ਹੋ ਜਾਂਦਾ ਹੈ।
ਅਤੇ ਇਸ ਦਾ ਅਸਰ ਸਿਰਫ ਆਪਣੇ ਤੱਕ ਹੀ ਨਹੀਂ ਰਹਿੰਦਾ। ਇੱਕ ਥਾਂ ਤੇ ਜ਼ਿਕਰ ਹੈ ਕਿ ਉਹ ਸਿਰਫ ਖੁਦ ਹੀ ਨਹੀਂ, ਸਗੋਂ ਆਪਣੀ ਪੂਰੀ ਕੁਲ ਨੂੰ ਵੀ ਤਾਰ ਦਿੰਦਾ ਹੈ। ਇਹ ਕਿਵੇਂ ਹੁੰਦਾ ਹੈ?
ਯਕੀਨਨ, ਜਦੋਂ ਇੱਕ ਵਿਅਕਤੀ ਅਜਿਹੀ ਅਵਸਥਾ ਤੇ ਪਹੁੰਚਦਾ ਹੈ ਤਾਂ ਉਹ ਸਦਾ ਮੁਕਤ ਹੋ ਜਾਂਦਾ ਹੈ। ਭਾਵ ਉਹ ਮਾਇਆ ਦੇ ਬੰਧਨਾਂ, ਵਿਕਾਰਾਂ ਅਤੇ ਡਰ ਤੋਂ ਆਜ਼ਾਦ ਹੋ ਜਾਂਦਾ ਹੈ। ਉਸ ਦਾ ਜੀਵਨ, ਉਸ ਦੀ ਸ਼ਾਂਤੀ, ਉਸ ਦੀ ਸਹਿਜਤਾ ਆਪਣੇ ਆਪ ਵਿੱਚ ਇੱਕ ਪ੍ਰੇਰਣਾ ਬਣ ਜਾਂਦੀ ਹੈ।
ਅੱਛਾ।
ਉਸ ਦੇ ਆਲੇ ਦੁਆਲੇ ਦੇ ਲੋਕ, ਉਸ ਦਾ ਪਰਿਵਾਰ, ਉਸ ਦੀ ਕੁਲ ਉਸ ਤੋਂ ਸਹੀ ਜੀਵਨ ਜਾਚ ਸਿੱਖਦੀ ਹੈ। ਉਸ ਦੀ ਮੌਜੂਦਗੀ ਹੀ ਦੂਜਿਆਂ ਨੂੰ ਸਹੀ ਰਾਹ ਦਿਖਾਉਂਦੀ ਹੈ। ਜਦੋਂ ਪੂਰੇ ਗੁਰੂ ਦੁਆਰਾ ਹਰ ਨਾਮ ਦਿਲਾਇਆ ਜਾਂਦਾ ਹੈ ਤਾਂ ਅੰਦਰੋਂ ਭਰਮ ਚੁਕਾਇਆ ਜਾਂਦਾ ਹੈ, ਸਾਰੇ ਸ਼ੱਕ ਅਤੇ ਭਰਮ ਖਤਮ ਹੋ ਜਾਂਦੇ ਹਨ।
ਅਤੇ ਸਰੋਤ ਇੱਕ ਹੋਰ ਬਹੁਤ ਵੱਡੀ ਗੱਲ ਕਰਦੇ ਹਨ, ਮੌਤ ਦੇ ਡਰ ਤੋਂ ਮੁਕਤੀ। ਲਿਖਿਆ ਹੈ, ਗੁਰਮਤਿ ਜਮੂ ਜੋਹੇ ਨ ਸਾਕੈ। ਇਸ ਦਾ ਅਰਥ ਹੈ ਕਿ ਮੌਤ ਦਾ ਦੂਤ ਉਸ ਵੱਲ ਝਾਕ ਵੀ ਨਹੀਂ ਸਕਦਾ। ਇਹ ਇੱਕ ਬਹੁਤ ਵੱਡਾ ਦਾਅਵਾ ਹੈ। ਰੋਜ਼ਾਨਾ ਜੀਵਨ ਵਿੱਚ ਇਸ ਦਾ ਕੀ ਮਤਲਬ ਹੈ? ਇਹ ਕਿਵੇਂ ਸੰਭਵ ਹੈ?
ਇਹ ਇਸ ਲਈ ਸੰਭਵ ਹੈ ਕਿਉਂਕਿ ਉਹ ਸਾਚੇ ਨਾਮ ਸਮਾਇਆ ਹੁੰਦਾ ਹੈ।
ਉਹ ਉਸ ਸਦੀਵੀ ਸੱਚਾਈ ਵਿੱਚ ਲੀਨ ਹੋ ਜਾਂਦਾ ਹੈ। ਜਦੋਂ ਕਿਸੇ ਨੂੰ ਇਹ ਅਨੁਭਵ ਹੋ ਜਾਂਦਾ ਹੈ ਕਿ ਉਹ ਇਹ ਨਾਸ਼ਵਾਨ ਸਰੀਰ ਨਹੀਂ, ਬਲਕਿ ਉਹ ਅਮਰ ਆਤਮਾ ਹੈ ਜੋ ਪਰਮਾਤਮਾ ਦਾ ਹੀ ਅੰਸ਼ ਹੈ,
ਤਾਂ ਸਰੀਰ ਦੇ ਖਤਮ ਹੋਣ ਦਾ ਡਰ ਆਪਣੇ ਆਪ ਮਿਟ ਜਾਂਦਾ ਹੈ।
ਬਿਲਕੁਲ। ਮੌਤ ਸਿਰਫ ਇੱਕ ਪੜਾਅ ਬਣ ਕੇ ਰਹਿ ਜਾਂਦੀ ਹੈ, ਇੱਕ ਡਰਾਉਣੀ ਮੰਜ਼ਿਲ ਨਹੀਂ। ਜਮ ਦਾ ਡਰ ਉਸ ਨੂੰ ਹੁੰਦਾ ਹੈ ਜੋ ਆਪਣੇ ਆਪ ਨੂੰ ਸਿਰਫ ਸਰੀਰ ਸਮਝਦਾ ਹੈ। ਜੋ ਸੱਚ ਨਾਲ ਜੁੜ ਗਿਆ, ਉਹ ਜਨਮ ਮਰਨ ਦੇ ਚੱਕਰ ਤੋਂ ਉੱਪਰ ਉੱਠ ਜਾਂਦਾ ਹੈ।
ਇਹ ਸਭ ਸੁਣ ਕੇ ਇੰਜ ਲੱਗਦਾ ਹੈ ਜਿਵੇਂ ਸਭ ਕੁਝ ਪਰਮਾਤਮਾ ਦੀ ਆਪਣੀ ਖੇਡ ਹੈ, ਉਸ ਦੀ ਮਿਹਰ ਤੇ ਨਿਰਭਰ ਕਰਦਾ ਹੈ। ਇੱਕ ਪੌੜੀ ਵਿੱਚ ਕਿਹਾ ਗਿਆ ਹੈ, ਸਭ ਕੋ ਤੇਰਾ ਤੂੰ ਸਭਸ ਤਾਂ ਸਭ ਤੁਧੇ ਪਾਸੋਂ ਮੰਗਦੇ। ਜੇ ਸਭ ਕੁਝ ਉਸੇ ਨੇ ਹੀ ਕਰਨਾ ਹੈ ਅਤੇ ਉਸ ਦੀ ਮਿਹਰ ਨਾਲ ਹੀ ਮਿਲਣਾ ਹੈ, ਤਾਂ ਫਿਰ ਸਾਡੀ ਆਪਣੀ ਕੋਸ਼ਿਸ਼, ਸਾਡੀ ਮਿਹਨਤ ਦਾ ਕੀ ਮਹੱਤਵ ਰਹਿ ਜਾਂਦਾ ਹੈ?
ਇਹ ਗੁਰਮਤਿ ਦਾ ਇੱਕ ਬਹੁਤ ਹੀ ਸੂਖਮ ਅਤੇ ਖੂਬਸੂਰਤ ਸਿਧਾਂਤ ਹੈ, ਯਤਨ ਅਤੇ ਬਖਸ਼ਿਸ਼ ਦਾ ਸੰਤੁਲਨ। ਕੋਸ਼ਿਸ਼ ਤਾਂ ਅਸੀਂ ਕਰਨੀ ਹੈ, ਗੁਰੂ ਦੀ ਸਿੱਖਿਆ ਤੇ ਚੱਲਣਾ, ਨਾਮ ਸਿਮਰਨਾ, ਹਉਮੈ ਨਾਲ ਲੜਨਾ, ਇਹ ਸਾਡਾ ਕੰਮ ਹੈ।
ਠੀਕ।
ਪਰ ਉਸ ਕੋਸ਼ਿਸ਼ ਦਾ ਫਲ ਦੇਣਾ, ਮੰਜ਼ਿਲ ਤੇ ਪਹੁੰਚਾਉਣਾ, ਇਹ ਉਸ ਦੀ ਮਿਹਰ, ਉਸ ਦੀ ਨਜ਼ਰ ਤੇ ਹੈ। ਪੌੜੀ ਕਹਿੰਦੀ ਹੈ, ਜਿਸ ਤੂੰ ਦੇਹ ਤਿਸ ਸਭ ਕੁਝ ਮਿਲੇ। ਸਾਡਾ ਕੰਮ ਹੈ ਆਪਣੇ ਭਾਂਡੇ ਨੂੰ ਮਾਂਜ ਕੇ ਸਾਫ਼ ਰੱਖਣਾ, ਉਸ ਨੂੰ ਸਿੱਧਾ ਕਰਕੇ ਰੱਖਣਾ।
ਤੇ ਬਾਰਿਸ਼ ਕਦੋਂ ਹੋਵੇਗੀ?
ਹਾਂ, ਬਾਰਿਸ਼ ਕਦੋਂ ਹੋਵੇਗੀ ਅਤੇ ਭਾਂਡਾ ਕਦੋਂ ਭਰੇਗਾ, ਇਹ ਉਸ ਕਰਤਾ ਪੁਰਖ ਦੇ ਹੱਥ ਵਿੱਚ ਹੈ। ਆਖਰੀ ਸਤਰ ਸਾਰੀ ਗੱਲ ਦਾ ਸਾਰ ਹੈ, ਜੋ ਭਾਵੇ ਸੋ ਨਾਇ ਲਾਇਆ। ਉਹ ਆਪ ਹੀ ਸਭ ਕੁਝ ਕਰ ਰਿਹਾ ਹੈ ਅਤੇ ਜਿਸ ਤੇ ਉਹ ਪ੍ਰਸੰਨ ਹੁੰਦਾ ਹੈ, ਉਸ ਨੂੰ ਆਪਣੇ ਨਾਮ ਵਿੱਚ ਜੋੜ ਲੈਂਦਾ ਹੈ।
ਅੱਜ ਦੀ ਇਸ ਵਿਚਾਰ ਚਰਚਾ ਤੋਂ ਇਹ ਗੱਲ ਬਿਲਕੁਲ ਸਾਫ਼ ਹੁੰਦੀ ਹੈ ਕਿ ਅਸਲ ਗਿਆਨ ਜਾਣਕਾਰੀ ਦਾ ਭੰਡਾਰ ਇਕੱਠਾ ਕਰਨਾ ਨਹੀਂ, ਸਗੋਂ ਆਪਣੇ ਆਪ ਨੂੰ ਬਦਲਣਾ ਹੈ। ਇਹ ਪੰਡਿਤ ਦੇ ਬਾਹਰੀ ਗਿਆਨ ਤੋਂ, ਜੋ ਦਿਖਾਵੇ ਲਈ ਹੈ, ਗੁਰਮੁਖ ਦੇ ਅੰਦਰੂਨੀ ਅਨੁਭਵ ਤੱਕ ਦਾ ਸਫ਼ਰ ਹੈ। ਅਸੀਂ ਦੇਖਿਆ ਕਿ ਕਿਵੇਂ ਗੁਰੂ ਦੀ ਸਿੱਖਿਆ ਤੇ ਚੱਲਣਾ, ਅਹੰਕਾਰ ਨੂੰ ਜਿੱਤਣਾ ਅਤੇ ਪਰਮਾਤਮਾ ਦੇ ਨਾਮ ਨਾਲ ਜੁੜਨਾ, ਇਹ ਸਾਰੇ ਇੱਕ ਦੂਜੇ ਨਾਲ ਜੁੜੇ ਹੋਏ ਕਦਮ ਹਨ ਜੋ ਸਾਨੂੰ ਅਸਲ ਸ਼ਾਂਤੀ ਅਤੇ ਸੁੱਖ ਵੱਲ ਲੈ ਕੇ ਜਾਂਦੇ ਹਨ।
ਹਾਂ, ਅਤੇ ਇਹਨਾਂ ਸ਼ਰੋਤਾਂ ਨੂੰ ਪੜ੍ਹਨ ਤੋਂ ਬਾਅਦ ਮੈਂ ਚਾਹਾਂਗਾ ਕਿ ਸੁਣਨ ਵਾਲਿਆਂ ਦੇ ਮਨ ਵਿੱਚ ਇੱਕ ਸਵਾਲ ਰਹਿ ਜਾਵੇ। ਆਖਰੀ ਸ਼ਲੋਕ ਦੀ ਇੱਕ ਤੁਕ ਹੈ, ਜਨ ਨਾਨਕ ਨਾਮ ਲਏ ਤਾਂ ਜੀਵੇ, ਬਿਨ ਨਾਵੇ ਖਿਨ ਮਰ ਜਾਇਆ। ਇਸ ਦਾ ਭਾਵ ਹੈ ਕਿ ਨਾਮ ਨਾਲ ਹੀ ਅਸਲ ਜੀਵਨ ਹੈ। ਇਸ ਤੋਂ ਬਿਨਾਂ ਇੱਕ ਪਲ ਵੀ ਮੌਤ ਦੇ ਬਰਾਬਰ ਹੈ। ਇਹ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ, ਸਾਡੀ ਰੋਜ਼ਾਨਾ ਜ਼ਿੰਦਗੀ ਵਿੱਚ ਸਾਡੇ ਕਿੰਨੇ ਪਲ ਸੱਚਮੁੱਚ ਜੀਵਤ ਹਨ ਅਤੇ ਕਿੰਨੇ ਸਿਰਫ ਗੁਜ਼ਰ ਰਹੇ ਹਨ। ਉਹ ਕਿਹੜੀ ਚੀਜ਼ ਹੈ ਜੋ ਸਾਨੂੰ ਅਸਲ ਵਿੱਚ ਜਿਉਂਦਾ ਮਹਿਸੂਸ ਕਰਵਾਉਂਦੀ ਹੈ, ਬਜਾਏ ਇਸ ਦੇ ਕਿ ਅਸੀਂ ਸਿਰਫ ਸਮਾਂ ਕੱਟ ਰਹੇ ਹੋਈਏ?